ਰਹਾਉ ਦਾ ਅਰਥ ਹੀ ਗੁਰਮੁਖੋ ਠਹਿਰਨਾ ਹੁੰਦਾ, ਰੁਕਣਾ ਹੁੰਦਾ। ਤੇ ਰੁਕ ਕੇ ਰਹਾਉ ਦੇ ਬੰਦ ਨੂੰ ਵਿਸਥਾਰ ਦੇ ਨਾਲ ਸਮਝਣਾ ਔਰ ਸਿੱਖਣਾ ਹੁੰਦਾ ਸੀ। ਦਾਤਾਰ ਜੀ ਆਪਣੀ ਮੁਬਾਰਕ ਰਸਨਾ ਤੋਂ ਰਹਾਉ ਦੇ ਬੰਦ ਅੰਦਰ ਫਰਮਾਨ ਕਰ ਰਹੇ ਆ, ਠੰਡੀ ਤਾਤੀ ਮਿੱਟੀ ਖਾਈ, ਉਹ ਨਾ ਬਾਲਾ ਬੁੱਢਾ ਭਾਈ। ਰਹਾਉ। ਹੇ ਭਾਈ, ਸਰੀਰ ਨੂੰ ਚੱਲਣ ਵਾਸਤੇ ਸਰੀਰ ਦੀ ਜੀਵਨ ਲੀਲਾ ਹੈ, ਉਹ ਜੀਵਾਤਮਾ ਤੇ ਖਲੋਤੀ ਆ। ਜਿਚਰ ਵਸਿਆ ਕੰਤ ਘਰ, ਤਾਂ ਜੀਉ ਜੀਉ ਸਭ ਕਹਾਤ। ਜਿੰਨਾ ਸਮਾਂ ਉਹ ਕੰਤ ਭਾਵ ਜੀਵ ਇਸ ਸਰੀਰ ਵਿੱਚ ਵਰਤਦਾ ਤੇ ਸਾਰੇ ਜੀਓ ਜੀਓ ਆਖਦੇ ਆ, ਧੰਨ ਭਾਗ ਤੇਰੇ ਦਰਸ਼ਨ ਹੋਏ। ਦਾਤਾਰ ਜੀ ਇਸ ਜਿੰਦ ਦੀ ਵਡਿਆਈ ਕਰਦਿਆਂ ਸਾਨੂੰ ਫਰਮਾਨ ਕਰ ਰਹੇ ਆ ਕਿ ਜੀਵਾਤਮਾ ਪ੍ਰਮਾਤਮਾ ਦੀ ਅੰਸ਼ ਆ। ਜੀਵਾਤਮਾ ਪ੍ਰਮਾਤਮਾ ਦਾ ਹੀ ਰੂਪ ਆ। ਇਸ ਜਿੰਦ ਨੂੰ ਨਾ ਤੇ ਬਚਪਨ, ਨਾ ਹੀ ਜਵਾਨੀ, ਨਾ ਹੀ ਬੁਢੇਪਾ, ਇਹ ਗੁਰਮੁਖੋ ਕਦੇ ਪ੍ਰਭਾਵਿਤ ਨਹੀਂ ਕਰਦੇ। ਸਰੀਰ ਪ੍ਰਭਾਵਿਤ ਹੁੰਦਾ। ਕੱਲ੍ਹ ਵੀ ਬੇਨਤੀ ਕੀਤੀ, ਜਨਮ ਸਮੇਂ ਦਾ ਆਕਾਰ ਕੁਛ ਹੋਰ ਸੀ, 10-12 ਸਾਲ ਇਹਦਾ ਆਕਾਰ ਕੁਛ ਹੋਰ ਹੋਇਆ, 25-30 ਸਾਲ ਤੇ ਆ ਕੇ ਇਹਦਾ ਆਕਾਰ ਕੁਛ ਹੋਰ ਹੋਇਆ, 45 ਤੋਂ 60 ਦੇ ਵਿਚਕਾਰ ਇਹਦਾ ਆਕਾਰ ਕੁਛ ਹੋਇਆ ਤੇ 70-80 ਤੇ ਜਾ ਕੇ ਇਹਦਾ ਆਕਾਰ ਕੁਛ ਹੋਰ ਹੋ ਜਾਂਦਾ। ਇਹ ਤੇ ਸਮਾਂ ਪ੍ਰਭਾਵ ਪਾਉਂਦਾ, ਜਰ ਆਈ ਜੋਬਨ ਹਾਰਿਆ। ਪਰ ਜੀਵਾਤਮਾ ਦੇ ਨਾਲ ਐਸਾ ਨਹੀਂ ਹੈ। ਬਾਪੂ ਆਪਣੀ ਰਸਨਾ ਤੋਂ ਫਰਮਾਨ ਕਰ ਰਹੇ ਆ, ਉਹ ਨਾ ਬਾਲਾ ਬੁੱਢਾ ਭਾਈ। ਹੇ ਭਾਈ, ਜੀਵਾਤਮਾ ਪ੍ਰਮਾਤਮਾ ਦੀ ਅੰਸ਼ ਹੋਣ ਕਰਕੇ ਇਹਦੇ ਤੇ ਕਿਸੇ ਉਮਰ ਦਾ ਕੋਈ ਪ੍ਰਭਾਵ ਨਹੀਂ ਹੈ। ਤੇ ਇਸ ਕਰਕੇ ਤੁਸੀਂ ਜਾਤ ਮਹਿ ਜੋਤ, ਜੋਤ ਮਹਿ ਜਾਤਾ, ਅਕਲ ਕਲਾ ਭਰਪੂਰ, ਤੁਸੀਂ ਕਿਉਂ ਨਹੀਂ ਉਸ ਜੋਤ ਨਾਲ ਪਿਆਰ ਪਾਉਂਦੇ?